ਆਵੇ। ਦਲੀਪ ਸਿੰਘ, ਮਹਾਰਾਜਾ ਦਲੀਪ ਸਿੰਘ ਦੀ ਯਾਦਗਾਰ ਤੇ ਪਹੁੰਚੇ ਪਰਿਵਾਰ ਸਮੇਤ। ਅੱਜ ਥੋੜ੍ਹਾ ਜਿਹਾ ਮਿਸ ਹੋ ਗਿਆ, ਸਾਨੂੰ ਪਤਾ ਨਹੀਂ ਸੀਗਾ ਬਈ ਸੋਮਵਾਰ ਨੂੰ, ਹਰੇਕ ਸੋਮਵਾਰ ਨੂੰ ਇਹ ਮਿਊਜ਼ੀਅਮ ਬੰਦ ਰਹਿੰਦਾ। ਮਿੱਤਰੋ, ਵੀਰ ਮੇਰਿਓ, ਆਪਦੇ ਬੱਚਿਆਂ ਨੂੰ ਸਿੱਖ ਰਾਜ ਬਾਰੇ ਜੇ ਕੁਛ ਦੱਸਣਾ ਵਾ ਤਾਂ ਇੱਥੇ ਬੱਚਿਆਂ ਨੂੰ ਲੈ ਕੇ ਆਉਣਾ ਬੜਾ ਜ਼ਰੂਰੀ ਆ। ਜੇਕਰ ਅਸੀਂ ਇੱਥੇ ਨਾ ਲੈ ਕੇ ਆਏ ਤਾਂ ਅਸੀਂ ਸਿੱਖ ਰਾਜ ਦੀ ਗੱਲ ਕਿਵੇਂ ਕਰਾਂਗੇ ਵੀ ਸਾਡਾ ਰਾਜਾ, ਅਖੀਰਲਾ ਰਾਜਾ ਦਲੀਪ ਸਿੰਘ ਨੂੰ ਇੱਥੇ ਉਸ ਟਾਈਮ ਦੇ ਰਾਜਿਆਂ ਨੇ ਇਸ ਜਗ੍ਹਾ ਤੇ ਕੈਦ ਕਰਕੇ ਵਿਸ਼ਰਾਮ ਇੰਗਲੈਂਡ ਲਿਜਾਣ ਮੌਕੇ ਇਸ ਜਗ੍ਹਾ ਤੇ ਉਹਨੂੰ ਰੱਖਿਆ ਗਿਆ ਸੀ। ਤੇ ਸਾਡਾ ਸਿੱਖ ਰਾਜ ਆਖਰੀ ਰਾਜਾ, ਉਹਦੀ ਨਿਸ਼ਾਨੀ ਨਹੀਂ, ਅਸੀਂ ਸਿੱਖ ਰਾਜ।